ਚੱਲ ਕਾਹੜ ਕੀਤੀ ਐ ਚੁੜਿਆ।
ਉਹਨੇ ਮੁੰਡਾ ਅਜੇ ਭਾਲਾ ਪ੍ਰਧਾਨ ਜਿਆਦੇ ਅੰਗਰੇਜ਼ਾ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਅੱਛਾ ਜੀ। ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਹੀਂ ਢੰਗ ਨਾਲ ਬਹਿ ਕੇ ਗੱਲ ਕਰੋ।
ਹਾਂ।
ਕਹਿੰਦਾ ਇਹ ਕਿਹੜਾ ਚੂੜੇ ਜੰਮਿਆ, ਸਾਡੀ ਕਿਹੜਾ ਇੱਜ਼ਤ ਨਹੀਂ। ਉਹਨੇ ਐ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਤ- ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।
ਇਹ ਮਾਮਲਾ ਦਰਅਸਲ ਬਠਿੰਡਾ ਦੇ ਪਿੰਡ faridkot kotli ਦਾ ਹੈ। faridkot kotli ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਦੇ ਉਮੀਦਵਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਇਸ ਦੌਰਾਨ ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਵੱਡੀ ਸੰਖਿਆ ਦੇ ਵਿੱਚ ਤੈਨਾਤ ਸੀ। ਪਰੇਸ਼ਾਨ ਪੁਲਿਸ ਇੰਨੀ ਕੁ ਜ਼ਿਆਦਾ ਸੀ ਕਿ ਉਹਨਾਂ ਦੇ ਵੱਲੋਂ ਲਾਠੀ ਚਾਰਜ ਕਰ ਦਿੱਤਾ ਗਿਆ। ਲਾਠੀ ਚਾਰਜ ਵੀ ਇਸ ਤਰੀਕੇ ਨਾਲ ਕਿ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਭਜਾਇਆ ਗਿਆ। ਫਿਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਲਾਠੀ ਚਾਰਜ ਕੀਤਾ ਗਿਆ ਤਾਂ ਫਿਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਖੁਦ ਪਾਰਟੀ ਬਣ ਕੇ ਉਹ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਕਿਸਾਨਾਂ ਨੇ ਕੀ ਕੁਝ ਕਿਹਾ।
ਉਹਨੇ ਮੁੰਡਾ ਅਜੇ ਭਾਲਾ ਪ੍ਰਧਾਨ ਜਿਆਦੇ ਅੰਗਰੇਜ਼ਾ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਅੱਛਾ ਜੀ। ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਹੀਂ ਢੰਗ ਨਾਲ ਬਹਿ ਕੇ ਗੱਲ ਕਰੋ।
ਹਾਂ।
ਕਹਿੰਦਾ ਇਹ ਕਿਹੜਾ ਚੂੜੇ ਜੰਮਿਆ, ਸਾਡੀ ਕਿਹੜਾ ਇੱਜ਼ਤ ਨਹੀਂ। ਉਹਨੇ ਐ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਤ- ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।
ਇਹ ਵੇਖਿਆ ਜਾਵੇ ਕਿ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਜੋ ਫੈਸਲਾ ਲਿੱਤਾ ਗਿਆ ਸੀ, ਜੋ ਐਸਕੇਐਮ ਦੇ ਸੱਦੇ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਣ ਦਾ ਫੈਸਲਾ ਕੀਤਾ ਗਿਆ ਸੀ, ਪਰ ਹੁਣ ਪੁਲਿਸ ਜਿਹੜੀ ਹੈ ਉਹ ਇਸ ਵਿਰੋਧ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਿਆਦਾ ਹਤਾਸ਼ ਹੋ ਚੁੱਕੀ ਹੈ, ਹਰਾਸ਼ ਹੋ ਚੁੱਕੀ ਹੈ ਤੇ ਉਸ ਦੇ ਵਿਚਾਲੇ ਹੁਣ ਲਾਠੀ ਚਾਰਜ ਕਰਨਾ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਇਹ ਮਾਮਲਾ ਬਠਿੰਡਾ ਦੇ faridkot kotli ਦੇ ਵਿੱਚ ਵਾਪਰਿਆ ਹੈ ਤੇ ਕਿਸਾਨਾਂ ਦੇ ਵਿੱਚ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਤਾਂ ਤਿੰਨ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ।
ਨਾਅਰੇਬਾਜ਼ੀ ਕਰ ਰਹੇ ਸੀ, ਅੱਗੋਂ ਪੁਲਿਸ ਨੇ ਅਗਲੇ ਪਾਸੇ ਖੜ ਕੇ ਲਾਠੀ ਚਾਰਜ ਕਰਤਾ ਜੀ।
ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕਰੀ ਜਾਂਦੇ ਸੀ?
ਵੀ ਉਹ ਵਿਰੋਧ ਚ, ਪਰਮਪਾਲ ਕੌਰ ਦੇ ਵਿਰੋਧ ਚ ਜਿਹੜੀ ਸੰਯੁਕਤ ਕਾਲ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਈ, ਉਹਦੇ ਅਧੀਨ ਅਸੀਂ ਕਰ ਰਹੇ ਸੀ ਸਾਰਾ ਕੁਝ ਜੀ।
ਕਿੱਥੇ ਆਉਣਾ ਸੀ ਅੱਜ ਪਰਮਪਾਲ ਕੌਰ ਨੇ?
ਇੱਥੇ ਕਿਸੇ faridkot kotli ਪਿੰਡ ਜੀ, ਦਲੌਰ ਸਿੰਘ ਜੀ, ਫਰੀਦਕੋਟ ਜੀ, bkuugraha ਨਾਲ ਜੀ। ਹਾਂ, ਆਹੀ ਪਿੰਡ ਆ।
ਇੱਕ ਪਾਸੇ ਜਿੱਥੇ ਕਿਸਾਨ ਭਾਜਪਾ ਤੋਂ ਨਾਰਾਜ਼ ਹੈ ਤਾਂ ਹੁਣ ਕਿਸਾਨਾਂ ਤੋਂ ਪੁਲਿਸ ਨਾਰਾਜ਼ ਨਜ਼ਰ ਆ ਰਹੀ ਹੈ। ਕਿਸਾਨਾਂ ਦੇ ਵੱਲੋਂ ਜੋ ਇਸ ਸਮੇਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਇੱਕ ਵੱਡਾ ਆਰੋਪ ਲਗਾਇਆ ਗਿਆ ਹੈ ਕਿ ਕਿਸਾਨ ਆਗੂ ਦੇ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਇਸ ਨੂੰ ਲੈ ਕੇ ਨਾਰਾਜ਼ਗੀ ਵੀ ਆਪਣੀ ਜ਼ਾਹਰ ਕੀਤੀ ਹੈ। ਪਰ ਦੂਸਰੇ ਪਾਸੇ ਕਿਸਾਨ ਆਗੂ ਨੇ ਕਿਹਾ ਕਿ ਇਹ ਸਭ ਬਹਾਨੇ ਬਣਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਲਾਠੀ ਚਾਰਜ ਦਾ ਇੱਕ ਬਹਾਨਾ ਸੀ ਜਿਹੜਾ ਕਿ ਉਹਨਾਂ ਨੂੰ ਲੈ ਕੇ ਇਸ ਨੂੰ ਇਸ਼ੂ ਬਣਾਇਆ ਗਿਆ ਹੈ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀ ਹੈ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ, ਕਿਸੇ ਨੇ ਕੁਝ ਨਹੀਂ, ਬਹਾਨਾ ਇਹਦਾ ਬਹਾਨਾ ਬਣਾਇਆ ਜੀ।
ਹੂੰ।
ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੋਵੇ ਤੇ ਉਸ ਤੋਂ ਬਾਅਦ ਉਹਨਾਂ ਤੇ ਲਾਠੀ ਚਾਰਜ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਨਸੀਡੈਂਟਸ ਇਦਾਂ ਦੇ ਵਾਪਰੇ ਨੇ ਕਿ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ, ਪਰ ਫਿਲਹਾਲ ਦੀ ਸਿਚੁਏਸ਼ਨ ਇਸ ਤਰੀਕੇ ਦੀ ਸੀ ਕਿ ਲੋਕ ਸਭਾ ਦੇ ਇਲੈਕਸ਼ਨ ਨੇ ਤੇ ਪ- ਪਰਮਪਾਲ ਕੌਰ ਭਾਜਪਾ ਦੇ ਉਮੀਦਵਾਰ ਨੇ। ਭਾਜਪਾ ਤੇ ਕਿਸਾਨਾਂ ਦੇ ਵਿਚਾਲੇ ਆਪਸੀਆਂ ਤਲਖੀਆਂ ਜਿਹੜੀਆਂ ਨੇ ਉਹ ਬਰਕਰਾਰ ਨੇ। ਐਸਕੇਐਮ ਦਾ ਸੱਦਾ ਹੈ ਤੇ ਇਸੇ ਤਰੀਕੇ ਨਾਲ ਲਗਾਤਾਰ ਇਸ ਇਲੈਕਸ਼ਨ ਦੇ ਵਿੱਚ ਵਿਰੋਧ ਵੇਖਣ ਨੂੰ ਅ, ਲਗਾਤਾਰ ਜਿਹੜਾ ਹੈ ਬਰਕਰਾਰ ਮਿਲ ਸਕਦਾ ਹੈ।